ਦੋ ਜਹਾਨ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਆਪਣੇ ਵਡੇਰੇ ਜਿਨ੍ਹਾਂ ਨੇ ਵੱਡੀਆਂ ਘਾਲਨਾਵਾਂ ਘਾਲੀਆਂ ਨੇ, ਮਾਨਯੋਗ ਸਿੰਘ ਸਾਹਿਬ ਬਾਬਾ ਚੇਤ ਸਿੰਘ ਜੀ, ਮਾਨਯੋਗ ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ, ਮੁਖੀ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਚਲਦਾ ਵਹੀਰ ਦੇ ਜਿਹੜੇ ਜਥੇਦਾਰ ਸਾਹਿਬ, ਉਹਨਾਂ ਦੀ ਯਾਦ ਨੂੰ ਸਮਰਪਿਤ ਹੋ ਰਹੇ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਹਰਦਿਲ ਅਜ਼ੀਜ਼ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ, ਜੋ ਮੌਜੂਦਾ ਮੁਖੀ ਨੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ, ਉਹ ਆਪ ਜੀ ਨੂੰ ਬੁੱਢੇ ਦਲ ਦਾ ਸ਼ਾਨ ਮੱਤਾ ਇਤਿਹਾਸ ਸੁਣਾ ਰਹੇ ਸੀ। ਤੇ ਜਿਨ੍ਹਾਂ ਜਥੇਦਾਰਾਂ ਦੀ ਯਾਦ ਦੇ ਵਿੱਚ ਅਸੀਂ ਬੈਠੇ ਹਾਂ, ਉਹਨਾਂ ਜਥੇਦਾਰ ਸਾਹਿਬਾਨਾਂ ਨੇ ਕਿਵੇਂ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਨੂੰ ਬੁਲੰਦੀਆਂ ਤੇ ਲਗਾਏ, ਕਿਵੇਂ ਖਾਲਸਾ ਪੰਥ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹਦੇ ਬਾਰੇ ਜਾਣਕਾਰੀ ਦਿੱਤੀ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦਾ ਜੇ ਇਤਿਹਾਸ ਜਾਣਨਾ ਹੋਵੇ ਨਾ ਕਿ ਕਿਹੜੀਆਂ ਘਾਲਨਾਵਾਂ ਘਾਲੀਆਂ ਨੇ, ਕਿਹੜੀਆਂ ਮੱਲਾਂ ਮਾਲੀਆਂ ਨੇ, ਤਾਂ ਅਸੀਂ ਰਤਨ ਸਿੰਘ ਭੰਗੂ ਦਾ ਪ੍ਰਾਚੀਨ ਪੰਥ ਪ੍ਰਕਾਸ਼ ਪੜ੍ਹ ਕੇ ਦੇਖ ਸਕਦੇ ਹਾਂ। ਕੀ ਕੀ ਪਿੰਡਿਆਂ ਦੇ ਉੱਤੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਨੇ ਹੰਢਾਇਆ ਹੈ, ਕਿਵੇਂ ਕਿਵੇਂ ਆਪਣੇ ਲਹੂ ਦਾ ਕਿਣਕਾ ਕਿਣਕਾ ਜਿਹੜਾ ਖਾਲਸਾ ਪੰਥ ਲਈ ਸ਼੍ਰੋਮਣੀ ਅਕਾਲੀ ਦਲ ਅਕਾਲੀ ਪੰਥ ਬੁੱਢਾ ਦਲ ਨੇ ਬਹਾਇਆ, ਇਹ ਰਤਨ ਸਿੰਘ ਭੰਗੂ ਦੱਸਦੇ ਨੇ ਆਪਣੀ ਰਚਨਾ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ। ਤੇ ਗਿਆਨੀ ਗਿਆਨ ਸਿੰਘ ਪੰਥ ਪ੍ਰਕਾਸ਼ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਬਾਰੇ ਬਹੁਤ ਵਿਸਥਾਰ ਸਹਿਤ ਜਾਣਕਾਰੀਆਂ ਦਿੰਦੇ ਨੇ। ਸਾਧ ਸੰਗਤ ਜੀ, ਅਠਾਰਵੀਂ ਸਦੀ ਦਾ ਉਹ ਸਮਾਂ ਸੀ। ਅੱਜ ਤਾਂ ਸਾਡੇ ਕੋਲ ਕੋਠੀਆਂ ਨੇ, ਜ਼ਮੀਨਾਂ ਨੇ, ਜਾਇਦਾਦਾਂ ਨੇ, ਕਾਰੋਬਾਰ ਹੈ, ਸਭ ਕੁਝ ਹੈ। ਅਠਾਰਵੀਂ ਸਦੀ ਦੇ ਵਿੱਚ ਪੰਥ ਦੇ ਉੱਤੇ ਉਹ ਸਮਾਂ ਸੀ, ਨਾ ਘਰ ਸੀ, ਨਾ ਘਾਟ ਸੀ, ਨਾ ਕੋਠੀਆਂ ਸੀ, ਨਾ ਘੋੜੇ ਸੀ, ਕੁਝ ਵੀ ਨਹੀਂ ਸੀ। ਜੰਗਲਾਂ ਬੇਲਿਆਂ ਦੇ ਵਿੱਚ, ਖੱਡਾਂ ਦੇ ਵਿੱਚ, ਝੱਲਾਂ ਦੇ ਵਿੱਚ ਖਾਲਸਾ ਸ਼ਰਨ ਲੈਂਦਾ ਸੀ। ਖਾਣ ਨੂੰ ਛੋਲਿਆਂ ਦੀ ਮੁੱਠ ਮਿਲਦੀ ਸੀ, ਪਰ ਫਿਰ ਵੀ ਜਦੋਂ ਕੋਈ ਉਹਨਾਂ ਨੂੰ ਪੁੱਛਦਾ ਸੀ ਖਾਲਸਾ ਜੀ ਕਿਵੇਂ ਹੋ, ਤੇ ਅੱਗੋਂ ਕਹਿੰਦੇ ਸੀ ਚੜ੍ਹਦੀ ਕਲਾ। ਉਹ ਚੜ੍ਹਦੀ ਕਲਾ ਕਿਉਂ ਕਹਿੰਦੇ ਸੀ? ਨਾ ਉਹਨਾਂ ਕੋਲੇ ਚੰਗੇ ਘੋੜੇ ਹੁੰਦੇ ਸੀ, ਨਾ ਉਹਨਾਂ ਕੋਲੇ ਘਰ ਸੀ, ਨਾ ਘਾਟ ਸੀ, ਨਾ ਜ਼ਮੀਨਾਂ ਸੀ, ਨਾ ਜਾਇਦਾਦਾਂ ਸੀ, ਨਾ ਖਾਣ ਨੂੰ ਕੁਛ ਹੁੰਦਾ ਸੀ, ਫਿਰ ਵੀ ਉਹ ਕਹਿੰਦੇ ਸੀ ਚੜ੍ਹਦੀ ਕਲਾ। ਤੇ ਅੱਜ ਆ ਜੰਗ ਦੇ ਬੱਦਲ ਛਾਏ ਨੇ, ਇਹਦਾ ਕਾਰਨ ਕੀ ਹੈ? ਆ ਜਿਹੜਾ ਲੀਡਰਾਂ ਨੇ ਇੱਕ ਧਰਮ ਦੇ ਲੋਕਾਂ ਦੇ ਖਿਲਾਫ ਮਨਾਂ ਦੇ ਵਿੱਚ ਦੂਜੇ ਧਰਮ ਦੇ ਲੋਕਾਂ ਪ੍ਰਤੀ ਜਿਹੜੀ ਨਫ਼ਰਤ ਭਰੀ ਹੈ ਨਾ, ਇਹ ਉਹਦਾ ਨਤੀਜਾ ਹੈ। ਕਦੇ ਵੀ ਇੱਕ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਮਨਾਂ ਦੇ ਵਿੱਚ ਦੂਜੇ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਪ੍ਰਤੀ ਨਫ਼ਰਤ ਨਹੀਂ ਭਰਨੀ ਚਾਹੀਦੀ। ਇਹਦਾ ਨਤੀਜਾ ਉਹਦਾ ਸਿੱਟਾ ਹੈ। ਜਦੋਂ ਇੱਕ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਵਿੱਚ ਦੂਜੇ ਮਨਾਂ ਧਰਮ ਦੇ ਮੰਨਣ ਵਾਲੇ ਲੋਕਾਂ ਪ੍ਰਤੀ ਨਫ਼ਰਤ ਆ ਜਾਂਦੀ ਹੈ ਨਾ, ਫਿਰ ਮਾਸੂਮਾਂ ਦਾ ਕਤਲ ਹੁੰਦਾ ਹੈ, ਬੇਗੁਨਾਹਾਂ ਦੇ ਕਤਲ ਹੁੰਦੇ ਆ, ਮਜ਼ਲੂਮਾਂ ਦੇ ਉੱਤੇ ਜ਼ੁਲਮ ਹੁੰਦੇ ਆ, ਧੱਕੇ ਹੁੰਦੇ ਆ। ਆ ਜੰਗ ਦੇ ਬੱਦਲ ਛਾਏ ਹੈ, ਦੁਨੀਆ ਜਿਹੜੀ ਹੈ ਉਹ ਤਰਾਹ ਤਰਾਹ ਕਰਦੀ ਪਈ ਹੈ, ਡਰੀ ਪਈ ਹੈ। ਪਰ ਉਸ ਵੇਲੇ ਜਦੋਂ ਸਿੰਘਾਂ ਨੂੰ ਪੁੱਛਿਆ ਜਾਂਦਾ ਸੀ ਖਾਲਸਾ ਜੀ ਕਿਵੇਂ ਹੋ, ਤੇ ਕਹਿੰਦੇ ਸੀ ਚੜ੍ਹਦੀ ਕਲਾ ਹੈ। ਉਹ ਚੜ੍ਹਦੀ ਕਲਾ ਇਸ ਕਰਕੇ ਕਹਿੰਦੇ ਸੀ ਕਿਉਂਕਿ ਗੁਰੂ ਉਹਨਾਂ ਦੇ ਨਾਲ ਹੁੰਦਾ ਸੀ। ਭਾਵੇਂ ਕੁਛ ਨਹੀਂ ਸੀ ਪਰ ਗੁਰੂ ਨਾਲ ਸੀ। ਅੱਜ ਸਾਡੇ ਕੋਲੇ ਕੋਠੀਆਂ ਵੀ ਹੈ, ਜ਼ਮੀਨਾਂ ਵੀ ਹੈ, ਜਾਇਦਾਦਾਂ ਵੀ ਹੈ, ਤੇ ਸਾਡੇ ਨਾਲ ਕੀ ਹੈ? ਸਾਡੇ ਨਾਲ ਨਸ਼ੇ ਪੱਤੇ ਆ ਗਏ, ਸਾਡੇ ਨਾਲ ਈਰਖਾ ਆ ਗਈ, ਸਾਡੇ ਨਾਲ ਚੌਧਰਾਂ ਆ ਗਈਆਂ, ਸਾਡੇ ਨਾਲ ਹੋਰ ਬਹੁਤ ਬੁਰੀਆਂ ਬਿਮਾਰੀਆਂ ਆ ਗਈਆਂ, ਪਰ ਗੁਰੂ ਦੂਰ ਹੋ ਗਿਆ ਸਾਡੇ ਤੋਂ। ਇਸ ਕਰਕੇ ਚੜ੍ਹਦੀ ਕਲਾ ਨਹੀਂ ਰਹੀ, ਢਹਿੰਦੀ ਕਲਾ ਆ ਗਈ। ਖਾਲਸਾ ਜੀ, ਅੱਜ ਵੀ ਜੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਤੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਸਿੰਘਾਂ ਵਾਂਗ ਗੁਰੂ ਨੂੰ ਆਪਣੇ ਅੰਗ ਸੰਗ ਰੱਖਣਾ ਚਾਹੀਦਾ। ਤੇ ਗੁਰੂ ਅੰਗ ਸੰਗ ਪਤਾ ਕਦੋਂ ਹੁੰਦਾ ਹੈ? ਗੁਰੂ ਅੰਗ ਸੰਗ ਉਦੋਂ ਹੁੰਦਾ ਹੈ ਜਦੋਂ ਅਸੀਂ ਬਾਣੇ ਦੇ ਧਾਰਨੀ ਬਣ ਕੇ ਬਾਣੀ ਨਾਲ ਚਿੱਤ ਜੋੜ ਲੈ।
ਗੱਜ ਗੱਜ ਕਰ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਇੱਕ ਗੱਲ ਸੁਣ ਲਓ, ਜਦੋਂ ਬਾਣਾ ਤਿਆਗਤਾ, ਬਾਣੀ ਤਿਆਗਤੀ, ਫਿਰ ਗੁਰੂ ਤੁਹਾਡੇ ਕੋਲ ਨਹੀਂ ਹੈ, ਤੇ ਜੇ ਗੁਰੂ ਤੁਹਾਡੇ ਕੋਲ ਨਹੀਂ ਹੈ ਤੇ ਫਿਰ ਕਦੇ ਚੜ੍ਹਦੀ ਕਲਾ ਨਹੀਂ ਹੋ ਸਕਦੀ ਸਾਧ ਸੰਗਤ ਜੀ। ਇਸ ਕਰਕੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦਾ ਇਤਿਹਾਸ ਜਿਹੜਾ ਬਹੁਤ ਸ਼ਾਨਾ ਮੱਤਾ ਹੈ। ਸ਼੍ਰੀ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਬਹੁਤ ਵੱਡੀ ਛਾਉਣੀ ਅੱਜ ਵੀ ਹੈ। ਆ ਮੈਂ ਤੇ ਬਾਬਾ ਜੀ ਮਾਨਯੋਗ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਅਸੀਂ ਨਨਕਾਣਾ ਸਾਹਿਬ ਗਏ ਸੀ ਤੇ ਉੱਥੇ ਸਪੈਸ਼ਲ ਤੌਰ ਤੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਛਾਉਣੀ ਦੇ ਵਿੱਚ ਗਏ। ਕਿਸੇ ਵੇਲੇ ਪੰਜ ਸੌ ਏਕੜ ਜ਼ਮੀਨ ਸੀ ਉਸ ਛਾਉਣੀ ਦੇ ਨਾਂ। ਉਹ ਛਾਉਣੀ ਦੇ ਵਿੱਚ ਗਏ, ਮਾਨਯੋਗ ਸਿੰਘ ਸਾਹਿਬ ਜੀ ਨੇ ਉੱਤੇ ਫਿਰ ਨਿਸ਼ਾਨ ਸਾਹਿਬ ਚੜਾਇਆ। ਉਹ ਜਿਹੜਾ ਉੱਥੇ ਕੇਅਰ ਟੇਕਰ ਲੱਗਿਆ ਸੀ ਔਕਾਫ ਬੋਰਡ ਦਾ, ਤੇ ਉਹਨੂੰ ਵੀ ਜਿਹੜਾ ਮਾਣ ਤਾਣ ਸਨਮਾਨ ਦਿੱਤਾ ਵੀ ਭਾਈ ਸਾਡੀ ਗੈਰ ਹਾਜ਼ਰੀ 'ਚ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਛਾਉਣੀ ਨੂੰ ਤੂੰ ਸੰਭਾਲ ਰਿਹਾ, ਤੇਰਾ ਧੰਨਵਾਦ। ਉਹਦਾ ਧੰਨਵਾਦ ਵੀ ਕਰਕੇ ਆਏ।
ਸਤਿ ਸ੍ਰੀ ਅਕਾਲ।
ਨਨਕਾਣਾ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਬਿਲਕੁਲ ਸਾਹਮਣੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਛਾਉਣੀ ਜਿਹੜੀ ਹੈ ਉਹ ਅੱਜ ਵੀ ਮੌਜੂਦ ਹੈ। ਉਹਦੇ ਉੱਤੇ ਲਿਖਿਆ ਬੋਰਡ ਲੱਗਿਆ ਹੋਇਆ ਸ਼੍ਰੋਮਣੀ, ਕੁਝ ਬੋਰਡ ਬਾਬਾ ਜੀ ਵੀ ਲਵਾ ਕੇ ਆਏ ਸੀ। ਸੋ
ਸਤਿ ਸ੍ਰੀ ਅਕਾਲ।
ਸੋ ਜਿਹੜੇ ਮੁਖੀ ਹੁੰਦੇ ਨੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ, ਉਹਨਾਂ ਦੀ ਇਹ ਜ਼ਿੰਮੇਵਾਰੀ ਵੀ ਹੁੰਦੀ ਹੈ, ਫਰਜ਼ ਵੀ ਹੁੰਦਾ ਕਿ ਜਿੱਥੇ ਜਿੱਥੇ ਖਾਲਸੇ ਦੀਆਂ ਛਾਉਣੀਆਂ ਨੇ ਉਹਨਾਂ ਦੀ ਸੰਭਾਲ ਕੀਤੀ ਜਾਏ, ਉੱਥੇ ਸਿੰਘ ਜਿਹੜੇ ਆ ਵਾਧੂ ਗਿਣਤੀ 'ਚ ਰਹਿਣ, ਉੱਥੇ ਜਿਹੜਾ ਹੈ ਉਹ ਖਾਲਸੇ ਦੇ ਬੋਲ ਬਾਲੇ ਹੋਣ, ਗੁਰੂ ਕੇ ਲੰਗਰ ਚੱਲਣ ਤੇ ਸਿੱਖ ਸੰਗਤਾਂ ਜਿਹੜੀਆਂ ਉੱਥੇ ਆਉਣ ਤੇ ਆ ਕੇ ਜਿਹੜਾ ਹੈ ਉਹ ਆਪਣੇ ਆਪ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਸਮਝਣ। ਇਹ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਸਾਧ ਸੰਗਤ ਜੀ ਬਹੁਤ ਵੱਡੀ ਦੇਣ ਹੈ, ਇਹਨੂੰ ਕਿਸੇ ਕੀਮਤ ਦੇ ਉੱਤੇ ਭੁਲਾਇਆ ਨਹੀਂ ਜਾ ਸਕਦਾ। ਦਸ ਜਥੇਦਾਰ ਸਾਹਿਬ ਦਿੱਤੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਨੇ।
ਗੱਜ ਗੱਜ ਕਰ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਕੇਵਲ ਦਸ ਜਥੇਦਾਰ ਨਹੀਂ ਦਿੱਤੇ, ਬਲਕਿ ਉਹ ਜਿਹੜੇ ਦਸ ਜਥੇਦਾਰ ਦਿੱਤੇ ਨੇ ਉਹ ਬਹੁਤ ਵੱਡੇ ਜਿਹੜੇ ਨੇ ਕੌਮ ਦੇ ਇਤਿਹਾਸ ਦੇ ਵਿੱਚ ਹੀਰੇ ਮੰਨੇ ਗਏ ਨੇ, ਪੰਥ ਦੇ ਵੱਡੇ ਹੀਰੇ ਮੰਨੇ ਗਏ ਨੇ। ਔਰ ਉਹ ਹੀਰੇ ਉਸ ਸਮੇਂ ਦੇ ਜਿਨ੍ਹਾਂ ਦੀ ਚਮਕ ਜਿਹੜੀ ਹੈ ਇਤਿਹਾਸ ਦੇ ਪੰਨਿਆਂ ਦੇ ਉੱਤੇ ਅੱਜ ਵੀ ਬਰਕਰਾਰ ਹੈ। ਇੱਕ ਇੱਕ ਹੀਰੇ ਦੇ ਇਤਿਹਾਸ ਦਾ ਪੰਨਾ ਖੋਲ ਲਓ, ਤੁਹਾਨੂੰ ਲਿਸ਼ਕਾਂ ਮਾਰਦਾ ਦਿਸੂਗਾ। ਚਾਹੇ ਉਹ ਬਾਬਾ ਬਲੋਦਾ ਸਿੰਘ ਸੀ, ਚਾਹੇ ਉਹ ਬਾਬਾ ਹਨੂਮਾਨ ਸਿੰਘ ਸੀ, ਚਾਹੇ ਉਹ ਬਾਬਾ ਦਰਬਾਰਾ ਸਿੰਘ ਸੀ, ਚਾਹੇ ਉਹ ਬਾਬਾ ਜੱਸਾ ਸਿੰਘ ਆਹਲੂਵਾਲੀਆ ਸੀ, ਇਹ ਵੱਡੇ ਵੱਡੇ ਪੰਥ ਦੇ ਜਰਨੈਲ ਯੋਧੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਨੇ ਉਹ ਜਥੇਦਾਰ ਸਾਹਿਬ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਜ਼ਮੀਨ ਚੋਂ ਪੈਦਾ ਹੋਏ ਨੇ।
ਗੱਜ ਗੱਜ ਕਰ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੇ ਉਸ ਵੇਲੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਜ਼ਮੀਨ ਦੇ ਵਿੱਚੋਂ ਦਸ ਚੋਟੀ ਦੇ ਜਥੇਦਾਰ ਪੈਦਾ ਹੋਏ ਨੇ, ਤੇ ਅੱਜ ਵੀ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਜ਼ਮੀਨ ਬੰਜਰ ਨਹੀਂ ਹੋ ਗਈ ਹੈ, ਅੱਜ ਵੀ ਉਪਜਾਊ ਹੈ। ਅੱਜ ਵੀ ਇਹ ਜਰਵਾਣਿਆਂ ਨੂੰ, ਅੱਜ ਵੀ ਸੂਰਬੀਰਾਂ ਨੂੰ, ਅੱਜ ਵੀ ਜਥੇਦਾਰਾਂ ਨੂੰ ਪੈਦਾ ਕਰਨ ਦੇ ਸਮਰੱਥ ਹੈ ਔਰ ਸਮਰੱਥ ਰਹਿਣੀ ਹੈ, ਕਿਉਂਕਿ ਬਾਣੀ ਦਾ ਪ੍ਰਤਾਪ ਹੈ ਔਰ ਬਾਣੀ ਦਾ ਪ੍ਰਤਾਪ ਹੈ। ਮੈਂ ਮਾਨਯੋਗ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਜੋ ਮੁਖੀ ਨੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਔਰ ਪੰਥ ਰਤਨ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਹਾਂ। ਔਰ ਆਪ ਸਾਰੀ ਸੰਗਤ ਦਾ ਜਿਹੜੇ ਅੱਜ ਇੱਥੇ ਹਾਜ਼ਰ ਹੋਏ ਹੋ, ਮੈਂ ਸਭ ਦਾ ਹੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੱਜ ਗੱਜ ਕਰ ਜਾਵੇ, ਫਤਿਹ।